ਗਾਣਿਆਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦਾ ਜ਼ਿਕਰ ਤਾਂ ਬੜਾ ਸੋਹਣਾ ਹੁੰਦਾ ਦੇਖਿਆ ਹੋਵੇਗਾ, ਪਰ ਅੰਮ੍ਰਿਤਸਰ ਸ਼ਹਿਰ ਦੀ ਸੱਚਾਈ ਜਿਹੜੀ ਆ ਉਹ ਦਿਖਾਉਣ ਜਾ ਰਹੇ ਹਾਂ। ਗੋਲਡਨ ਗੇਟ ਦੇ ਨੇੜੇ ਮੌਜੂਦ ਹਾਂ, ਜਿੱਥੇ ਕੁਝ ਚਿਰ ਪਹਿਲਾਂ ਫਿੱਕੀ ਫਲੋ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਸੀ, ਜਿੱਥੇ ਗੁਰਬਾਣੀ ਦੀਆਂ ਸੋਹਣੀਆਂ ਪੰਕਤੀਆਂ ਲਿਖੀਆਂ ਗਈਆਂ ਸੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬਹੁਤ ਸੋਹਣੀਆਂ ਪੰਕਤੀਆਂ ਆ। ਇਹਦਾ ਜੇਕਰ ਅਰਥ ਦੇਖੀਏ ਤਾਂ ਕਾਫੀ ਵੱਡਾ ਆ। ਪਵਨ ਸਾਡੇ ਲਈ ਗੁਰੂ ਆ, ਪਾਣੀ ਸਾਡੇ ਲਈ ਪਿਤਾ ਆ ਤੇ ਜਿਹੜੀ ਧਰਤੀ ਆ ਉਹ ਸਾਡੇ ਲਈ ਮਾਤਾ ਆ। ਪਰ ਇਸ ਜਗ੍ਹਾ ਦੀ ਜਿਹੜੀ ਸੱਚਾਈ ਆ, ਉਹ ਗੰਦਗੀ, ਉਹ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਨਾਲ ਇਸ ਜਗ੍ਹਾ ਤੇ ਗੰਦਗੀ ਉਹ ਦੇਖਣ ਨੂੰ ਮਿਲ ਰਹੀ ਹੈ। ਕਈ ਲੰਬੇ ਸਮੇਂ ਤੋਂ ਇਸ ਜਗ੍ਹਾ ਦੀ ਸਫਾਈ ਤੱਕ ਨਹੀਂ ਹੋਈ। ਪਹਿਲਾਂ ਵੀ ਜ਼ਿਕਰ ਹੋਇਆ ਸੀ ਇਸ ਗੱਲ ਤੇ, ਸਾਡੀ ਚਰਚਾ ਹੋਈ ਸੀ ਫਿੱਕੀ ਫਲੋ ਵਾਲਿਆਂ ਨਾਲ। ਉਹਨਾਂ ਨੇ ਕਿਹਾ ਸੀਗਾ ਕਿ ਆਪਾਂ ਸਾਨੂੰ ਥੋੜਾ ਟਾਈਮ ਦਿਓ, ਆਪਾਂ ਇਸ ਜਗ੍ਹਾ ਤੇ ਗਰਿੱਲਾ ਲਗਵਾ ਦਾਂਗੇ ਤਾਂ ਜੋ ਲੋਕ ਇਸ ਜਗ੍ਹਾ ਤੇ ਗੰਦ ਨਾ ਪਾਉਣ, ਇੱਥੇ ਲਿਖ ਕੇ ਲਗਵਾ ਦਾਂਗੇ। ਪਰ ਕੋਈ ਵੀ ਚੀਜ਼ ਇੱਥੇ ਸਾਈਨ ਬੋਰਡ ਕਹਿ ਲਈਏ ਨਹੀਂ ਲੱਗਾ ਹੋਇਆ। ਤਸਵੀਰ ਇੱਕ ਵਾਰ ਜ਼ਰੂਰ ਦਿਖਾਵਾਂਗੇ ਜਿਸ ਤਰੀਕੇ ਨਾਲ ਇਸ ਜਗ੍ਹਾ ਤੇ ਗੰਦਗੀ ਦੇਖਣ ਨੂੰ ਮਿਲ ਰਹੀ ਆ। ਸੋ ਕਹਿ ਲਈਏ ਕਿ ਇਹ ਤਸਵੀਰਾਂ ਨੇ, ਇਸ ਜਗ੍ਹਾ ਤੇ ਮਿੱਟੀ ਦੇਖੋ, ਇਹ ਹਾਲ ਬਣੇ ਆ। ਆਪਾਂ ਗੁਰਬਾਣੀ ਦੀ ਪੰਕਤੀ ਦੀ ਜਿਹੜੀ ਆ ਉਹ ਬੇਅਦਬੀ ਕਰ ਰਹੇ ਆ। ਇਹ ਹਾਲਾਤ ਬਣੇ ਹੋਏ ਆ ਅੰਮ੍ਰਿਤਸਰ ਸਿਫਤੀ ਦੇ ਘਰ ਦੇ। ਸੋ ਜ਼ਰੂਰ ਤਸਵੀਰਾਂ ਇੱਕ ਵਾਰ ਹੋਰ ਦਿਖਾਵਾਂਗੇ ਜਿੱਥੇ ਕੁਝ ਨਸ਼ੀਲੇ ਪਦਾਰਥ ਜਿਹੜੇ ਨੇ ਉਹ ਵੀ ਤੁਹਾਨੂੰ ਮਿਲਣਗੇ। ਕੀ ਹਾਲ ਬਣਾਏ ਹੋਏ ਨੇ ਇਸ ਜਗ੍ਹਾ ਤੇ, ਕਿਉਂਕਿ ਲੰਬੇ ਸਮੇਂ ਤੋਂ ਇਸ ਜਗ੍ਹਾ ਤੇ ਸਫਾਈਆਂ ਨਹੀਂ ਹੋਈਆਂ। ਆਪਾਂ ਇਕੱਲਾ ਇਹਦੇ 'ਚ ਪ੍ਰਸ਼ਾਸਨ ਨੂੰ ਨਹੀਂ ਇਲਜ਼ਾਮ ਦੇਵਾਂਗੇ ਜਾਂ ਆਪਾਂ ਫਿੱਕੀ ਫਲੋ ਨੂੰ ਨਹੀਂ ਇਲਜ਼ਾਮ ਦੇਵਾਂਗੇ, ਕਿਤੇ ਨਾ ਕਿਤੇ ਪਬਲਿਕ ਦੀ ਵੀ ਓਨੀ ਕੁ ਗਲਤੀ ਆ ਕਿ ਜਿਸ ਜਗ੍ਹਾ ਤੇ ਆਪਾਂ ਗੰਦ ਪਾ ਰਹੇ ਆ। ਅੰਮ੍ਰਿਤਸਰ ਸ਼ਹਿਰ ਸਿਫਤੀ ਦਾ ਘਰ ਸ਼ਹਿਰ ਤਾਂ ਬਣਾ ਰਹੇ ਆ, ਸਮਾਰਟ ਸਿਟੀ ਦਾ ਦਰਜਾ ਤਾਂ ਜ਼ਰੂਰ ਦੇ ਰਹੇ ਆ, ਪਰ ਜਿਸ ਤਰੀਕੇ ਦੇ ਨਾਲ ਲੋਕ ਇੱਥੇ ਥੁੱਕ ਸੁੱਟਦੇ ਆ ਜਾਂ ਆਪਣਾ ਜੂਠਾ ਸੁੱਟਦੇ ਆ ਤਾਂ ਕਿਤੇ ਨਾ ਕਿਤੇ ਬਹੁਤ ਨਿੰਦਣਯੋਗ ਹੈਗਾ ਆ। ਤਸਵੀਰ ਦਿਖਾਵਾਂਗੇ ਜਿੱਥੇ ਕੁਝ ਨਸ਼ੀਲੇ ਪਦਾਰਥ ਵੀ ਜਿਹੜੇ ਆ ਵੇਖਣ ਨੂੰ ਮਿਲਣਗੇ। ਇਹ ਨਸ਼ੀਲੇ ਪਦਾਰਥ ਇਸ ਜਗ੍ਹਾ ਤੇ ਜਿਹੜੇ ਹੈਗੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਨੇ। ਦੂਜੇ ਪਾਸੇ ਲੋਕ ਆਪਣੇ ਕੱਪੜੇ ਤੱਕ ਸੁੱਟ ਕੇ ਗਏ ਹੋਏ ਨੇ। ਸੋ ਇਹ ਤਸਵੀਰਾਂ ਤੁਸੀਂ ਦੇਖੋ, ਖਾਸ ਕਰਕੇ ਇਸ ਜਗ੍ਹਾ ਤੇ ਇੰਨਾ ਕੁ ਗੰਦ ਪਿਆ ਹੋਇਆ ਕਿ ਕੁਝ ਜ਼ਿਕਰ ਨਹੀਂ ਕਰ ਸਕਦੇ ਆਪਾਂ। ਹਾਲਾਂਕਿ ਇਹ ਬੋਰਡ, ਨਵੇਂ ਬੋਰਡ ਜ਼ਰੂਰ ਲਗਾਏ ਗਏ ਹੋਏ ਆ, ਇਸ ਜਗ੍ਹਾ ਤੇ ਤੁਹਾਨੂੰ ਕੋਈ ਗੰਦਗੀ ਨਹੀਂ ਵਿਖੇਗੀ, ਇਹ ਬੋਰਡ ਬਿਲਕੁਲ ਸਾਫ਼ ਹੈਗੇ ਨੇ, ਠੀਕ ਹੈ। ਪਰ ਦੂਜੇ ਪਾਸੇ ਜੇਕਰ ਜ਼ਿਕਰ ਕਰੀਏ ਤਾਂ ਅੰਮ੍ਰਿਤਸਰ ਸਿਫਤੀ ਦੇ ਘਰ ਇਹ ਹਾਲ ਨੇ। ਇਹ ਤਸਵੀਰਾਂ ਬਿਆਨ ਖੁਦ ਹੁੰਦੀਆਂ ਨੇ, ਸਾਨੂੰ ਸ਼ਾਇਦ ਬੋਲਣ ਦੀ ਲੋੜ ਵੀ ਨਹੀਂ। ਇੱਕ ਪਾਸੇ ਹੋਰ ਤਸਵੀਰ ਦਿਖਾਵਾਂਗੇ ਜਿਸ ਜਗ੍ਹਾ ਤੇ ਪਾਣੀ ਰੱਖਿਆ ਗਿਆ ਪੰਛੀਆਂ ਨੂੰ ਪਿਆਉਣ ਵਾਸਤੇ। ਖਾਸ ਕਰਕੇ ਜਦੋਂ ਇਹ ਜਗ੍ਹਾ ਤਿਆਰ ਹੋਈ ਸੀ, ਇੱਕ ਵੱਡੇ ਘੜੇ ਦੇ ਵਿੱਚ ਪਾਣੀ ਭਰ ਕੇ ਰੱਖਿਆ ਗਿਆ ਸੀ ਕਿ ਪੰਛੀਆਂ ਲਈ ਇਸ ਜਗ੍ਹਾ ਤੇ ਪਾਣੀ ਮਿਲੇਗਾ, ਕਿਉਂਕਿ ਗਰਮੀਆਂ ਦੇ ਦਿਨ ਹੁੰਦੇ ਆ, ਪੰਛੀਆਂ ਨੂੰ ਵੀ ਪਾਣੀ ਚਾਹੀਦਾ ਹੁੰਦਾ। ਪਰ ਇਹ ਮੈਂ ਕਹਿ ਨਹੀਂ ਸਕਦਾ ਕਿ ਇਹ ਜਿਹੜਾ ਪਾਣੀ ਆ ਇਹ ਪੀਣ ਯੋਗ ਹੈਗਾ ਆ। ਕਈ ਬਿਮਾਰੀਆਂ ਇਸ ਪਾਣੀ ਦੇ ਵਿੱਚ ਹੋਣਗੀਆਂ।
ਕਈ ਜਿਹੜਾ ਗੰਦ ਇਸ ਪਾਣੀ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੋਏਗਾ। ਸੋ ਅੱਜ ਇਸ ਤੇ ਚਰਚਾ ਕਰਾਂਗੇ, ਸਾਡੇ ਨਾਲ ਸਮਾਜ ਸੇਵਕ ਸਰਬਜੀਤ ਸਿੰਘ ਸੋਨੂ ਜੰਡਿਆਲਾ ਮੌਜੂਦ ਨੇ। ਭਾਜੀ, ਸਵਾਗਤ ਕਰਦਾ ਤੁਹਾਡਾ Living India News.
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡਾ।
ਕਿੱਦਾਂ ਦੇਖਦੇ ਹੋ ਜਿਸ ਤਰ੍ਹਾਂ ਹਾਲ ਬਣਾਏ ਆ? ਅੰਮਿਤਸਰ ਸਿਫਤੀ ਦਾ ਘਰ ਜ਼ਰੂਰ ਕਹਿੰਦੇ ਆ, ਪਰ ਇਹ ਅੰਮਿਤਸਰ ਸਿਫਤੀ ਦੇ ਘਰ ਦੀਆਂ ਇਹ ਤਸਵੀਰਾਂ ਨਿੰਦਣਯੋਗ ਹੈਗੀਆਂ ਨੇ।
ਬਹੁਤ ਮੰਦਭਾਗੀ ਗੱਲ ਹੈ। ਸਭ ਤੋਂ ਵੱਡੀ ਗੱਲ ਵੀ ਪੰਕਤੀ ਬਹੁਤ ਵੱਡੀ ਲਿਖੀ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੂਸਰੇ ਪਾਸੇ ਲਿਖਿਆ ਅੰਮਿਤਸਰ ਸਿਫਤੀ ਦਾ ਘਰ। ਹੁਣ ਐਡੇ ਵੱਡੇ ਲਫ਼ਜ਼ ਲਿਖ ਕੇ ਤੇ ਥੱਲੇ ਉਹਦੇ ਚੈਣੀਆਂ ਖੈਣੀਆਂ ਤੇ ਉਹ ਸਿਗਰਟਾਂ ਦੀਆਂ ਡੱਬੀਆਂ ਪਈਆਂ, ਨਰਾਦਰ ਨਹੀਂ ਆ। ਇਹ ਬਹੁਤ ਮੰਦਭਾਗੀ ਗੱਲ ਆ, ਕਿਉਂਕਿ ਗੁਰੂ ਨਗਰੀ ਦਾ ਮੁੱਖ ਦਵਾਰ ਆ ਇਹ ਗੋਲਡਨ ਗੇਟ, ਨਾਲ ਹੀ ਜਿੱਥੋਂ ਲੰਘ ਕੇ ਆਉਂਦੇ ਦੂਰੋਂ ਦੂਰੋਂ ਵਿਸ਼ਵ ਦੇ ਵਿੱਚੋਂ ਸੰਗਤ ਆਉਂਦੀ ਇੱਥੇ ਦਰਸ਼ਨ ਕਰਨ ਦੇ ਲਈ। ਤੇ ਬੜੀ ਮਾੜੀ ਗੱਲ ਆ ਔਰ ਬੜੀ ਮੰਦਭਾਗੀ ਗੱਲ ਆ। ਹੁਣ ਆ ਜਿਹੜੇ ਪਾਣੀ ਦੀ ਤੁਸੀਂ ਗੱਲ ਕਰ ਰਹੇ ਸੀਗੇ, ਇਹੀ ਪਾਣੀ ਜੇ ਕਿਸੇ ਦੇ ਘਰ ਵਿੱਚ ਹੁੰਦਾ, ਜਮ੍ਹਾਂ ਹੁੰਦਾ ਜਿੱਦਾਂ ਕੂਲਰਾਂ ਦੇ ਵਿੱਚ ਜਾਂ ਕਿਸੇ ਦੀ ਦੁਕਾਨ ਤੇ ਪਿਆ ਹੁੰਦਾ, ਤੇ ਉਸੇ ਵੇਲੇ ਪ੍ਰਸ਼ਾਸਨ ਨੇ ਕਾਰਵਾਈ ਕੱਟ ਕੇ ਚਲਾਨ ਤੇ ਉਹਦੇ ਹੱਥ ਚਲਾਨ ਫੜਾ ਦੇਣਾ ਵੀ ਇੰਨੇ ਪੈਸੇ ਭਰ। ਪਰ ਹੁਣ ਇਹਨਾਂ ਨੂੰ ਕੀ ਕਵੇ ਕੋਈ? ਇਹ ਗੱਲ ਜਿਹੜੀ ਹੈ ਇਹਦਾ ਤੇ ਕੋਈ ਮੁੱਲ ਹੀ ਨਹੀਂ ਆ। ਇਹ ਸਾਡਾ ਜੀਵਨ ਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਜੇਕਰ ਅਸੀਂ ਇਹਨਾਂ ਗੱਲਾਂ ਤੇ ਤਿੰਨਾਂ ਤੇ ਪਹਿਰਾ ਦੇ ਦਈਏ ਨਾ, ਪਵਨ ਜਿਹੜੇ ਅਸੀਂ ਸਵਾਸ ਲੈਂਦੇ ਉਹ ਸਾਡਾ ਗੁਰੂ ਆ, ਪਾਣੀ ਸਾਡਾ ਪਿਤਾ ਵਾ, ਪਾਣੀ ਸਾਡਾ ਜੀਵਨ ਆ, ਪ੍ਰਮਾਤਮਾ ਵੱਲੋਂ ਦਿੱਤੀ ਇੱਕ ਅਨਮੋਲ ਦਾਤ ਆ। ਧਰਤੀ ਸਾਡੀ ਮਾਤਾ ਵਾ, ਜਿਹਨੂੰ ਅਸੀਂ ਦਿਨੋਂ ਦਿਨ ਕੈਮੀਕਲ ਪਾ ਕੇ ਦੂਸ਼ਿਤ ਕਰ ਰਹੇ ਹਾਂ। ਹੁਣ ਗੱਲ ਰਹਿ ਗਈ ਇੱਥੇ ਸਾਫ਼ ਸਫਾਈ ਦੀ। ਤੁਸੀਂ ਅੰਮਿਤਸਰ ਦੇ ਜਾ ਕੇ ਕੌਂਸਲਰਾਂ ਦੇ ਘਰਾਂ ਲਾਗੇ ਤੇ ਐਮਐਲਏਆਂ ਦੇ ਤੇ ਦੂਜੇ ਲੀਡਰਾਂ ਦੇ ਸਾਰਿਆਂ ਦੇ ਵੇਖਿਓ, ਇਹ ਸਫਾਈ ਵਾਲੇ ਬੰਦੇ ਜਿਹੜੇ ਉੱਥੇ ਤੇ ਜਾਂਦੇ ਆ ਸਾਫ਼ ਸਫਾਈ ਕਰਾਉਂਦੇ ਉਹਨਾਂ ਕੋ। ਯਾਰ ਜਿੱਥੇ ਲੋੜ ਉੱਥੇ ਭੇਜੋ ਤੁਸੀਂ, ਤੁਸੀਂ ਆਪਣੇ ਪ੍ਰਾਈਵੇਟ ਰੱਖ ਲਓ। ਤੁਹਾਨੂੰ ਲੋਕੀ ਵੋਟਾਂ ਵੀ ਪਾਉਣ ਤੇ ਤੁਹਾਡੇ ਕੋਲ ਮੰਗਾਂ ਵੀ ਕਰਨ ਤੇ ਫਿਰ ਤੇ ਮਾੜੀ ਗੱਲ ਆ ਨਾ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੀ ਸੇਵਾ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਆ। ਭਰਾਓ, ਇਹਨੂੰ ਇਦਾਂ ਨਾ ਗਵਾਓ। ਇਹ ਸੇਵਾ ਜਿਹੜੀ ਆ, ਪ੍ਰਸ਼ਾਸਨ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਬਹੁਤ ਚੰਗੇ ਕਰਮ ਭਾਗ ਹੋਣ ਤੇ ਸੇਵਾ ਮਿਲਦੀ ਹੈ। ਸੇਵਾ ਹੀ ਆ ਜਿਹੜੀ ਤੁਸੀਂ ਕਰ ਰਹੇ ਹੋ। ਪਰ ਆ ਜਿਹੜਾ ਤੁਸੀਂ ਕੰਮ ਆ ਜਿਹੜਾ ਸਾਫ਼ ਸਫਾਈ ਵਾਲੇ ਉਧਰ ਲਾ ਦਿੰਦੇ, ਪੋਲੀਟੀਸ਼ੀਅਨਾਂ ਤੋਂ ਨਾ ਡਰੋ, ਰੱਬ ਤੋਂ ਡਰੋ। ਸ਼੍ਰੀ ਦਰਬਾਰ ਸਾਹਿਬ ਸਾਹਿਬ ਦੇ ਆਲੇ ਦੁਆਲੇ ਜਾਇਓ, ਉੱਥੇ ਵੀ ਅੱਜ ਕੱਲ੍ਹ ਮੈਂ ਵੇਖ ਰਿਹਾ ਸੀਗਾ ਕੋਈ ਜ਼ਿਆਦਾ ਸਾਫ਼ ਸਫਾਈ ਦੇ ਅਰੇਂਜਮੈਂਟ ਨਹੀਂ ਹੈਗੇ। ਆਹ ਗੋਲਡਨ ਗੇਟ ਸ਼੍ਰੀ ਅੰਮਿਤਸਰ ਸਾਹਿਬ ਦਾ ਮੁੱਖ ਦਵਾਰ ਆ, ਇਹਦੇ ਚਾਰੇ ਪਿੱਲਰ ਖਰਾਬ ਹੋ ਗਏ, ਜੰਗਾਲ ਲੱਗ ਗਿਆ ਆਲੇ ਦੁਆਲੇ, ਲਾਈਟਾਂ ਦੀਆਂ ਜਗਦੀਆਂ ਨਹੀਂ, ਕਰੋੜਾਂ ਰੁਪਈਏ ਲੱਗੇ ਲੋਕਾਂ ਦੇ ਪੈਸੇ। ਇਹ ਆਮ ਜਨਤਾ ਦੇ ਟੈਕਸ ਦੇ ਪੈਸੇ ਆ, ਕੋਈ ਸਰਕਾਰ ਜਾਂ ਕੋਈ ਨੁਮਾਇੰਦਾ ਆਪਣੇ ਘਰੋਂ ਨਹੀਂ ਲਿਆਉਂਦਾ। ਇਹ ਸਿਰਫ ਉਦਘਾਟਨ ਕਰਕੇ ਚੱਲ ਜਾਂਦੇ ਤੇ ਇਹਦੀ ਸਾਂਭ ਸੰਭਾਲ ਕਿਹਨੇ ਕਰਨੀ ਆ? ਜੇ ਸਾਂਭ ਸੰਭਾਲ ਨਹੀਂ ਕਰਨੀ ਫਿਰ ਕਿਉਂ ਬਣਾਉਂਦੇ ਜੇ? ਅਸੀਂ ਇਹ ਤੇ ਕਹਿੰਦੇ ਨੇ ਲੋਕਾਂ ਨੂੰ ਸਮਰਪਿਤ ਕਰਤਾ। ਹੁਣ ਲਾਈਟ ਆ ਇੱਥੇ, ਇਹ ਮੇਨ ਲਾਈਟ ਆ, ਇੱਥੋਂ ਪਠਾਨਕੋਟ ਨੂੰ ਬਟਾਲੇ ਨੂੰ ਰਸਤਾ ਜਾਂਦਾ, ਉਹ ਜਲੰਧਰ ਅੰਮਿਤਸਰ ਮਾਰਗ ਆ। ਤੇ ਇਹ ਇੱਥੋਂ ਵੇਖੋ ਤੁਸੀਂ, ਇਹ ਲਾਈਟ ਹੀ ਬੰਦ ਆ, ਤੇ ਫਿਰ ਹੁਣ ਕੌਣ ਜ਼ਿੰਮੇਵਾਰ ਇਹਦਾ? ਇਸ ਕਰਕੇ ਪ੍ਰਸ਼ਾਸਨ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਪ੍ਰਸ਼ਾਸਨ ਦੀ ਮੁੱਢਲੀ ਜ਼ਿੰਮੇਵਾਰੀ ਬਣਦੀ ਆ, ਇਹਨਾਂ ਗੱਲਾਂ ਤੋਂ ਭੱਜਣਾ ਨਹੀਂ ਚਾਹੀਦਾ। ਪ੍ਰਸ਼ਾਸਨ ਨੂੰ ਜਿਹੜੀ ਜ਼ਿੰਮੇਵਾਰੀ ਬਣਦੀ ਆ ਉਹਨੂੰ ਭਲੀ ਭਾਤੀ ਨਿਭਾਉਣਾ ਚਾਹੀਦਾ ਵਾ।
ਸੋ ਕਿੰਨਾ ਕੁ ਇਲਜ਼ਾਮ ਸਮਝਦੇ ਹੋ ਜਾਂ ਫਿੱਕੀ ਫਲੋ ਦਾ ਜਾਂ ਪ੍ਰਸ਼ਾਸਨ ਦਾ, ਲੋਕਾਂ ਦਾ, ਜਿਸ ਤਰੀਕੇ ਨਾਲ ਇਸ ਜਗ੍ਹਾ ਤੇ ਗੰਦਗੀ ਹੈਗੀ ਹੈ?
ਵੇਖੋ, ਕਿਸੇ ਦਾ ਨਹੀਂ, ਅਸੀਂ ਤੇ ਆਪਣਾ ਹੀ ਸਮਝਦੇ ਹਾਂ। ਸਾਡੀ ਗੁਰੂ ਨਗਰੀ ਦੇ ਵਿੱਚ ਚੰਦ ਕੁ ਲੋਕ ਉਹ ਆ ਜਿਹੜੇ ਨਾ ਇਹ ਨਹੀਂ ਆਲਾ ਦੁਆਲਾ ਵਹਿੰਦੇ, ਕਿਤੇ ਵੀ ਕੁਛ ਵੀ ਸੁੱਟ ਦਿੰਦੇ ਆ। ਗੁਰੂ ਨਗਰੀ ਦੇ ਵਿੱਚ ਗੰਦਗੀ ਪਾਉਣਾ ਵੀ ਪਾਪ ਹੈ ਇੱਕ ਤਰ੍ਹਾਂ ਦਾ, ਕਿਉਂਕਿ ਤੁਸੀਂ ਆਪਣੇ ਘਰਾਂ ਨੂੰ ਸਾਫ਼ ਸੁਥਰਾ ਰੱਖ ਕੇ ਕੀ ਕਰੋਗੇ? ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਚੋਂ ਸੰਗਤ ਇੱਥੇ ਆਉਂਦੀ ਆ ਤੇ ਸਾਡਾ ਮਾੜਾ ਇੰਪ੍ਰੈਸ਼ਨ ਹੀ ਪੈਂਦਾ ਜਦੋਂ ਆਲਾ ਦੁਆਲਾ ਸਾਡੇ ਸਾਫ਼ ਸੁਥਰਾ ਵਹਿੰਦੀ ਨਹੀਂ। ਅਸੀਂ ਕਿਉਂ ਆਪਣੇ ਘਰਾਂ ਨੂੰ ਸਾਫ਼ ਸੁਥਰਾ ਰੱਖਦੇ? ਇਹ ਸਾਡਾ ਘਰ ਨਹੀਂ ਹੈ? ਇਹ ਗੁਰੂ ਰਾਮਦਾਸ ਮਹਾਰਾਜ ਦਾ ਵਸਾਇਆ ਹੋਇਆ ਸ਼ਹਿਰ ਆ। ਸਾਡਾ ਸਾਰਿਆਂ ਦਾ ਮੁੱਢਲਾ ਫਰਜ਼ ਬਣਦਾ ਵਾ ਪਹਿਲ ਦੀ ਆਧਾਰ ਤੇ ਅਸੀਂ ਇੱਥੇ ਸਾਫ਼ ਸਫਾਈ ਕਰੀਏ, ਕਿਉਂਕਿ ਅਸੀਂ ਜਿਸ ਨਗਰੀ ਦੇ ਨਿਵਾਸੀ ਆ, ਸਾਡਾ ਵਿਸ਼ਵ ਦੇ ਵਿੱਚ ਜਾਣੇ ਜਾਂਦੇ ਅਸੀਂ ਸਰਬੱਤ ਦੇ ਭਲੇ ਵਾਲੇ ਚੜ੍ਹਦੀ ਕਲਾ ਵਾਲੇ ਸਿੰਘ ਆ, ਤੇ ਇਹ ਤੇ ਸਾਨੂੰ ਪਹਿਲ ਦੀ ਆਧਾਰ ਤੇ ਸੇਵਾ ਕਰਨੀ ਚਾਹੀਦੀ ਹੈ। ਸਾਰਿਆਂ ਦਾ ਹੀ ਫਰਜ਼ ਬਣਦਾ ਵਾ, ਪ੍ਰਸ਼ਾਸਨ ਦਾ ਇਕੱਲੇ ਦਾ ਨਹੀਂ, ਨਾ ਹੀ ਸਰਕਾਰ ਦਾ। ਸਰਕਾਰ ਦਾ ਕੰਮ ਹੁੰਦਾ ਫੰਡ ਦੇਣਾ, ਉਹ ਤਾਂ ਫੰਡ ਸਰਕਾਰ ਦੇਈ ਜਾਂਦੀ। ਤੁਸੀਂ ਕਿਤੇ ਆਰ ਟੀ ਆਈ ਪਾ ਕੇ ਮੰਗ ਲਿਓ, ਉਹ ਚੀਜ਼ਾਂ ਬਣੀਆਂ ਵੀ ਨਹੀਂ ਹੁੰਦੀਆਂ, ਉਹ ਕੰਮ ਵੀ ਨਹੀਂ ਹੋਏ ਹੁੰਦੇ ਜਿਹੜੇ ਆਰ ਟੀ ਆਈ ਦੇ ਵਿੱਚ ਤੁਹਾਨੂੰ ਮਿਲ ਜਾਣੇ ਵੀ ਇਹ ਪਤਾ ਨਹੀਂ ਕਿੰਨੀ ਵਾਰੀ ਹੋ ਗਿਆ। ਇਸ ਕਰਕੇ ਪ੍ਰਸ਼ਾਸਨ ਇਹਦੇ ਵੱਲ ਧਿਆਨ ਦੇਵੇ। ਅਸੀਂ ਗੋਲਡਨ ਗੇਟ ਤੋਂ ਲੈ ਕੇ ਤੇ ਇੰਡੀਆ ਗੇਟ ਤੱਕ ਜਿੰਨੀਆਂ ਵਿਰਾਸਤਾਂ ਵਾਂ, ਹਰ ਜਗ੍ਹਾ ਜਾ ਜਾ ਕੇ ਵੇਖਣ ਡਿਆ, ਬੁਰੇ ਹੀ ਹਾਲ। ਹੁਣ ਕਿੱਥੇ ਇਹਨਾਂ ਨੂੰ ਕਿੰਨਿਆਂ ਕੁ ਦੋਸ਼ ਦੇਈ ਜਾਈਏ? ਇਹਨਾਂ ਅਗੜੀ ਹੱਥ ਜੋੜ ਕੇ ਹੀ ਬੇਨਤੀ ਕਰਨੀ ਆ, ਕੁਛ ਸਿਆਸੀ ਲੀਡਰਾਂ ਨੂੰ ਵੀ ਨਾਲ ਲੈ ਕੇ ਜਾਵਾਂਗੇ, ਨਾਲ ਸਾਡਾ ਸਾਥ ਦੇ ਰਹੇ ਆ ਜਿਹੜੇ ਗੁਰੂ ਨਗਰੀ ਦੇ ਐਮਪੀ, ਉਹਨਾਂ ਨੇ ਬਹੁਤ ਸਾਰੇ ਪ੍ਰੋਜੈਕਟ ਵੀ ਲਿਆਂਦੇ। ਉਹਨਾਂ ਕਿਹਾ ਵੀ ਜਿੱਥੇ ਜਿੱਥੇ ਕੋਈ ਕਮੀ ਹੈ ਮੈਨੂੰ ਦੱਸੋ, ਮੈਂ ਨਾਲ ਜਾਊਂਗਾ। ਕਹਿੰਦੇ ਮੇਰਾ ਫਰਜ਼ ਬਣਦਾ ਵਾ, ਮੈਂ ਹੱਲ ਵੀ ਕਰਵਾਉਂ ਜਿੰਨੇ ਜੋਗਾ ਹੈਗਾ, ਤੁਹਾਡੇ ਨਾਲ ਵੀ ਜਾਊਂ, ਜਿੱਥੇ ਮੈਨੂੰ ਖੜਨਾ ਲੈ ਜਾਓ। ਮੈਂ ਉਹਨਾਂ ਦਾ ਧੰਨਵਾਦ ਕਰਦਾ। ਮੈਂ ਦੂਜਿਆਂ ਨੂੰ ਵੀ ਸੱਦਾ ਦੇਣਾ ਤੇ ਬੇਨਤੀ ਕਰਦਾ ਹਰ ਪਾਰਟੀ ਦੇ ਨੁਮਾਇੰਦੇ ਨੂੰ, ਭਰਾਓ ਫੋਨ ਤੇ ਉਹ ਮਾੜਾ ਆ ਚੰਗਾ ਫਜ਼ੂਲ ਦੀਆਂ ਖਬਰਾਂ ਵੇਖ ਕੇ ਤੇ ਫਜ਼ੂਲ ਦੇ ਬਿਆਨਾਂ ਵੱਲ ਧਿਆਨ ਨਾ ਦਈਏ। ਅਸੀਂ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਕਰਕੇ ਲੋਕਾਂ ਨੂੰ ਇੱਕ ਚੰਗਾ ਮੈਸੇਜ ਦਈਏ। ਦੂਰੋਂ ਦੂਰੋਂ ਲੋਕੀ ਆਉਂਦੇ ਆ ਨਾ, ਜਦੋਂ ਏਅਰਪੋਰਟ ਤੋਂ ਜਾਂਦੇ, ਗੁਰੂ ਰਾਮਦਾਸ ਮਹਾਰਾਜ ਦਾ ਏਅਰਪੋਰਟ ਆ, ਇੱਥੋਂ ਜਦੋਂ ਜਾਂਦੇ ਆ, ਕੁਝ ਲੋਕ ਜਿਹੜੇ ਇੱਥੇ ਇਲਾਜ ਕਰਾਉਣ ਦੇ ਲਈ ਵੀ ਆਉਂਦੇ ਆ, ਕੁਝ ਲੋਕ ਗੁਰੂ ਸਾਹਿਬ ਨੂੰ ਨਮਸਕਾਰ ਕਰਨ ਆਉਂਦੇ ਆ, ਹਰ ਇੱਕ ਸੰਪਰਦਾ ਦੇ ਲੋਕ ਜਿਹੜੇ ਇੱਥੇ ਆਉਂਦੇ ਆ। ਪਰ ਜਦੋਂ ਇੱਥੇ ਆਲਾ ਦੁਆਲਾ ਸਾਫ਼ ਸੁਥਰਾ ਨਹੀਂ ਨਾ ਹੁੰਦਾ ਤੇ ਸਾਡਾ ਜਿਹੜਾ ਵਾ ਇਹ ਸ਼ਹਿਰ ਸਮਾਰਟ ਸਿਟੀ ਦੇ ਅੰਦਰ ਆ, ਤੇ ਉਹ ਸਾਡੇ ਲਈ ਬਹੁਤ ਮਾੜੀ ਗੱਲ ਔਰ ਬਹੁਤ ਗਲਤ ਮੈਸੇਜ ਆਉਂਦਾ ਵਾ। ਤੇ ਖਾਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵਾ ਆਪਣੇ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਦੇ ਲਈ ਸਾਨੂੰ ਸਾਰਿਆਂ ਨੂੰ ਮਿਲ ਕੇ ਸਾਥ ਦੇਣਾ ਚਾਹੀਦਾ। ਔਰ ਸਭ ਤੋਂ ਵੱਡਾ ਸਹਿਯੋਗ ਜਿਹੜਾ ਮੀਡੀਆ ਦਾ ਬਣਦਾ ਕਿ ਤੁਸੀਂ ਯਾਰ ਜਿੱਥੇ ਵੀ ਕੋਈ ਹੁੰਦਾ ਨਾ ਭਰਾਓ ਜ਼ਰੂਰ ਵਿਖਾਇਆ ਕਰੋ, ਤੁਹਾਡਾ ਫਰਜ਼ ਆ। ਪ੍ਰਮਾਤਮਾ ਨੇ ਤੁਹਾਡੇ ਵੀ ਹਿੱਸੇ ਸੇਵਾ ਲਾਈ ਆ ਤੇ ਤੁਸੀਂ ਲੋਕਾਂ ਤੱਕ ਮੈਸੇਜ ਪਹੁੰਚਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਜੇ। ਤੁਹਾਡੇ ਹਿੱਸੇ ਵੀ ਗੁਰੂ ਨੇ ਸੇਵਾ ਲਾਈ ਆ। ਤੇ ਮੈਂ ਤੁਹਾਡੇ ਸਾਰੇ ਚੈਨਲ ਦੇ ਰਾਹੀਂ, ਮਾਧਿਅਮ ਦੇ ਰਾਹੀਂ ਸਾਰੇ ਮੀਡੀਆ ਵਾਲੇ ਵੀਰਾਂ ਦਾ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇਹੋ ਜਿਹੇ ਕੰਮਾਂ ਨੂੰ ਵਿਖਾਉਂਦੇ ਆ, ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਜਿਹੜੇ ਆ ਵਿਖਾਉਂਦੇ ਨਾ, ਉਹ ਕਲਾਕਾਰ ਨੇ ਗਾਲ ਕੱਢਤੀ, ਉਹਨੂੰ ਇਦਾਂ ਕਹਿਤਾ, ਫਲਾਨੇ ਦਾ ਇਦਾਂ ਹੋ ਗਿਆ, ਉਹ ਚੀਜ਼ਾਂ ਨੂੰ ਨਾ ਵਿਖਾਇਆ ਕਰੋ ਜਿਹੜੀਆਂ ਕਿਸੇ ਨੂੰ ਕੋਈ ਸੰਦੇਸ਼ ਨਹੀਂ ਚੰਗਾ ਦਿੰਦੀਆਂ। ਅਸੀਂ ਆਪਣੇ Punjab ਨੂੰ ਚੜ੍ਹਦੀ ਕਲਾ ਵਿੱਚ ਖੜੀਏ, ਅਸੀਂ ਚੜ੍ਹਦੀ ਕਲਾ ਵਾਲੇ ਹਾਂ। ਸਾਡੇ ਗੁਰੂ ਸਾਹਿਬ ਨੇ ਸਾਨੂੰ ਸਰਬੱਤ ਦੇ ਭਲੇ ਦੀ ਅਰਦਾਸ ਸਿਖਾਈ ਆ ਤੇ ਅਸੀਂ ਸਭ ਦਾ ਭਲਾ ਮੰਗਣ ਵਾਲੇ ਲੋਕ ਆ। ਅਸੀਂ ਭਈ ਚੜ੍ਹਦੀ ਕਲਾ ਵਾਲੇ ਲੋਕ ਆ। Punjab ਜਿਹੜਾ ਪਾਣੀ ਦੇ ਨਾਮ ਨਾਲ ਜਾਣਿਆ ਜਾਂਦਾ, ਤੇ ਉਹ ਪੰਕਤੀ ਵੀ ਜਿਹੜੀ ਲਿਖੀ ਆ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਹੁਣ ਦੱਸੋ ਅਸੀਂ ਝੂਠੇ ਪੈਂਦੇ ਕਿ ਨਹੀਂ ਪੈਂਦੇ?
ਬੰਦੇ ਤੋਂ ਤੇ ਬਚ ਜਾਓਗੇ, ਰੱਬ ਤੋਂ ਤੇ ਡਰੋ ਯਾਰ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਇਸ ਚੀਜ਼ ਦਾ ਮਤਲਬ ਵੀ ਜ਼ਰੂਰ ਜਾਣਿਓ, ਮਤਲਬ ਜਾਣ ਕੇ ਜਿਹੜਾ ਫਰਜ਼ ਬਣਦਾ ਉਹਨੂੰ ਅਦਾ ਕਰਿਓ।
ਅੰਮ੍ਰਿਤਸਰ ਨੂੰ ਖਾਸ ਕਰਕੇ Punjab ਦਾ ਦਿਲ ਆਖਿਆ ਜਾਂਦਾ, ਕਾਫੀ ਸੋਹਣਾ ਸ਼ਹਿਰ ਆ, ਗੁਰੂ ਪੀਰਾਂ ਦੀ ਧਰਤੀ ਆ, ਗੁਰੂਆਂ ਦੇ ਚਰਨ ਛੋਹ ਪ੍ਰਾਪਤ ਨੇ ਇਸ ਧਰਤੀ ਤੇ। ਪਰ ਜਿਸ ਤਰੀਕੇ ਨਾਲ ਗੰਦਗੀ ਦਾ ਜ਼ਿਕਰ ਕਰੀਏ, ਸ਼੍ਰੀ ਹਰਿਮੰਦਰ ਸਾਹਿਬ ਦੇ ਨੇੜੇ ਵਿਰਾਸਤੀ ਮਾਰਗ ਹੋ ਗਿਆ, ਜਿੰਨੀਆਂ ਵੀ ਲਾਗੇ ਛਾਗੇ ਦੀਆਂ ਗਲੀਆਂ ਨੇ ਜਾਂ ਹੋਰ ਇਲਾਕੇ ਦੀਆਂ ਗੱਲ ਕਰ ਲਈਏ ਤਾਂ ਕੂੜਿਆਂ ਦੇ ਢੇਰ ਦੇਖਣ ਨੂੰ ਮਿਲਦੇ। ਹਾਲਾਂਕਿ ਇੱਕ ਆਪਣੇ ਐਮਪੀ ਗੁਰਜੀਤ ਸਿੰਘ ਔਜਲਾ ਹੋਣਾਂ ਨੇ ਇੱਕ ਮੁੱਦਾ ਹੋਰ ਚੁੱਕਿਆ ਸੀ ਕਿ ਜਿਹੜੀ ਇੱਕ ਸੱਚਖੰਡ ਐਕਸਪ੍ਰੈਸ ਹੈਗੀ ਆ, ਉਸ ਦੇ ਵਿੱਚ ਕਾਫੀ ਗੰਦ ਲੋਕੀ ਫੈਲਾਉਂਦੇ ਆ। ਨਾਮ ਉਸ ਦਾ ਸੱਚਖੰਡ ਰੱਖਿਆ, ਪਵਿੱਤਰ ਨਾਮ ਰੱਖਿਆ, ਪਰ ਜਿਸ ਤਰੀਕੇ ਨਾਲ ਉਸ ਦੇ ਵਿੱਚ ਗੰਦਗੀ ਹੈਗੀ ਆ, ਬਹੁਤ ਨਿੰਦਣਯੋਗ ਆ। ਲੱਗਦਾ ਕਿ ਇਸ ਤਰੀਕੇ ਦੇ ਜਿਹੜੇ ਹੋਰ ਕੰਮ ਹੈਗੇ ਨੇ, ਉਹ ਲੋਕਾਂ ਨੂੰ ਅੱਗੇ ਹੋਣਾ ਚਾਹੀਦਾ ਆ, ਆਪ ਜਿਹੜਾ ਆ ਸਵਾਰਥ ਨਹੀਂ ਹੋਣਾ ਚਾਹੀਦਾ, ਹਾਲਾਂਕਿ ਇਹ ਕੰਮਾਂ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਆ।
ਬਿਲਕੁਲ, ਸਾਡੇ ਗੁਰੂ ਨਗਰੀ ਦੇ ਜਿਹੜੇ ਐਮਪੀ ਆ, ਬਹੁਤ ਹੀ ਇੱਕ ਨੇਕਦਿਲ ਇਨਸਾਨ ਆ, ਕੋਈ ਕਸਰ ਨਹੀਂ ਉਸ ਬੰਦੇ ਨੇ ਕੰਮ 'ਚ ਛੱਡੀ। ਉਹਨੂੰ ਵਿਚਾਰੇ ਨੂੰ ਕਿਤੇ ਕਹੀਏ ਤਾਂ ਤੁਰ ਪੈਂਦਾ ਨਾਲ। ਸਾਰੇ ਲੀਡਰ ਇਦਾਂ ਦੇ ਹੀ ਹੋਣੇ ਚਾਹੀਦੇ, ਪਾਰਟੀ ਬਾਜੀ ਤੋਂ ਉੱਠ ਕੇ ਕੰਮ ਕਰਨਾ ਚਾਹੀਦਾ। ਇਹ ਵੀ ਮੰਗ ਜਿਹੜੀ ਤੁਸੀਂ ਕਹੀ ਆ ਸੱਚਖੰਡ ਟ੍ਰੇਨ ਦੀ, ਮੈਂ ਹੀ ਲੈ ਕੇ ਗਿਆ ਸੀਗਾ, ਉਹਨਾਂ ਉਸੇ ਵੇਲੇ ਗੱਲ ਕੀਤੀ। ਹਜੂਰ ਸਾਹਿਬ ਨੂੰ ਫਲਾਈਟ ਵਾਲੀ ਗੱਲ ਵੀ ਮੈਂ ਲੈ ਕੇ ਗਿਆ ਸੀ। ਫਿਰ ਸਭ ਤੋਂ ਵੱਡਾ ਮੁੱਦਾ ਸੀ ਬੰਦੀ ਸਿੰਘਾਂ ਦਾ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ, ਉਹ ਵੀ ਉਹਨਾਂ ਪਾਰਲੀਮੈਂਟ 'ਚ ਚੁੱਕਿਆ। ਚੰਡੀਗੜ੍ਹ ਦਾ ਸੀ, ਕਿਸਾਨਾਂ ਦਾ ਸੀ, ਉਹ ਜਿੰਨੇ ਜੋਗਾ ਹੈਗਾ ਵਿਚਾਰਾ ਕਰਦਾ ਸੀ, ਉਹਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦੇ ਹਾਂ। ਪਰ ਅਸੀਂ ਹਰ ਇੱਕ ਉਸ ਨੁਮਾਇੰਦੇ ਨੂੰ ਬੇਨਤੀ ਕਰਦੇ ਹਾਂ, ਸਾਡਾ ਵੀ ਫਰਜ਼ ਬਣਦਾ ਵਾ ਵੀ ਅਸੀਂ ਆਪਣੇ ਨੁਮਾਇੰਦਿਆਂ ਕੋਲ ਜਾਇਆ ਕਰੀਏ। ਸਾਰੇ ਨੁਮਾਇੰਦੇ ਮਾੜੇ ਨਹੀਂ ਹੁੰਦੇ, ਸਾਰੀਆਂ ਪਾਰਟੀਆਂ ਮਾੜੀਆਂ ਨਹੀਂ ਹੁੰਦੀਆਂ। ਸਾਡਾ ਵੀ ਫਰਜ਼ ਬਣਦਾ ਸੀ ਵੋਟ ਦਿੱਤੀ ਆ ਤੇ ਆਪਣੇ ਕੰਮ ਵੀ ਦੱਸੀਏ, ਤੇ ਉਹ ਤੇ ਕੰਮ ਸੁਣਨ ਲਈ ਬੈਠੇ ਆ, ਜੇ ਜਾਵਾਂਗੇ ਤੇ ਸੁਣਨਗੇ। ਮੈਂ ਨਹੀਂ ਕਿਸੇ ਨੂੰ ਕਹਿੰਦਾ ਵੀ ਉਹ ਮਾੜਾ ਉਹ ਚੰਗਾ, ਸਾਰੇ ਚੰਗੇ ਆ, ਅਸੀਂ ਮਾੜੇ ਆ। ਸਾਡੇ 'ਚ ਕੋਈ ਕਮੀ ਹੋਊਗੀ, ਜਿਨ੍ਹਾਂ ਨੂੰ ਲੋਕਾਂ ਨੇ ਚੁਣਿਆ ਉਹਨਾਂ 'ਚ ਕੋਈ ਕਮੀ ਨਹੀਂ ਹੁੰਦੀ, ਪਰ ਉਹ ਆਪਣੇ ਫਰਜ਼ ਨੂੰ ਭਲੀ ਭਾਂਤੀ ਅਦਾ ਕਰਨ। ਕੁਰਸੀਆਂ ਤੇ ਬਹਿ ਕੇ ਇਹ ਨਾ ਸੋਚੀਏ ਕਿ ਅਸੀਂ ਪੰਜ ਸਾਲ ਛੇ ਸਾਲ ਜਾਂ ਪਰਮਾਨੈਂਟ ਬਹਿ ਗਏ, ਇਹ ਆਉਂਦੀਆਂ ਜਾਂਦੀਆਂ ਰਹਿਣੀਆਂ, ਪਰ ਜਿਹੜੀ ਸੇਵਾ ਵਾ ਉਹ ਸੰਗਤ ਨੇ ਜਿਹੜੀ ਰੱਬ ਦੇ ਰੂਪ ਦੇ ਵਿੱਚ ਤੁਹਾਨੂੰ ਦਿੱਤੀ ਆ, ਉਹਨੂੰ ਕਰਿਆ ਕਰੋ, ਉਹ ਪਹਿਲ ਦੀ ਆਧਾਰ ਤੇ ਕਰਿਆ ਕਰੋ।
ਅੱਛਾ ਸੋਨੂ ਜੀ, ਆਪਾਂ ਠੀਕ ਹੈ ਮੰਨ ਲੈਂਦੇ ਆ ਜਿਹੜੇ ਵੱਡੇ ਵੱਡੇ ਲੀਡਰ ਆ ਕਈ ਕੰਮਾਂ ਦੇ ਵਿੱਚ ਵਿਅਸਤ ਹੁੰਦੇ ਹੋਣਗੇ, ਨਹੀਂ ਹਰ ਇੱਕ ਚੀਜ਼ ਤੇ ਧਿਆਨ ਦੇ ਸਕਦੇ। ਠੀਕ ਹੈ, ਸਾਡਾ ਮੀਡੀਆ ਦਾ ਫਰਜ਼ ਹੈ ਆਪਾਂ ਉਹ ਚੀਜ਼ਾਂ ਨੂੰ ਦਿਖਾਉਂਦੇ ਆ ਤਾਂ ਜੋ ਉਹਨਾਂ ਦੇ ਧਿਆਨ ਦੇ ਵਿੱਚ ਵੀ ਰਵੇ। ਸੋ ਲੱਗਦਾ ਜਿਨ੍ਹਾਂ ਨੂੰ ਲੋਕਾਂ ਨੂੰ ਵੋਟ ਪਾਉਣ ਦਾ ਅਧਿਕਾਰ ਹੈਗਾ ਆ, ਆਪਣੇ ਲੀਡਰ ਕੋਲ ਜਾ ਕੇ ਜ਼ਰੂਰ ਕਹਿਣ ਕਿ ਸਾਡੇ ਮੁਹੱਲੇ ਦਾ ਇਹ ਕੰਮ ਅੜਿਆ ਜੀ ਕਢਾਓ।
ਮੈਂ ਤੇ ਭਰਾ ਜੀ ਇਹ ਗੱਲ ਦਾ ਬਿਲਕੁਲ ਜਿੰਦਾ ਜਾਗਦਾ ਤੁਹਾਡੇ ਸਾਹਮਣੇ, ਮੈਂ ਜਿੰਨੇ ਵੀ ਗੁਰੂ ਨਗਰੀ ਦੇ ਮਸਲਿਆਂ ਨੂੰ ਸਰਦਾਰ ਗੁਰਜੀਤ ਸਿੰਘ ਔਜਲੇ ਕੋਲ ਲੈ ਕੇ ਗਿਆ ਜਾਂ ਪ੍ਰਸ਼ਾਸਨ ਕੋਲ ਲੈ ਕੇ ਗਿਆ ਤੇ ਉਹਨਾਂ ਦਾ ਹੱਲ ਕਢਵਾਇਆ। ਤਾਰਾਂ ਵਾਲਾ ਪੁਲ ਜਿਹੜੀ ਨਹਿਰ ਆ, ਉਹ ਵਿਰਾਸਤੀ ਨਹਿਰ ਆ, ਉਹ ਕੋਈ ਐਵੇਂ ਨਹਿਰ ਨਹੀਂ ਆ। ਉਸ ਨਹਿਰ ਦਾ ਮਸਲਾ ਲੈ ਕੇ ਗਿਆ ਸੀ, ਉਹਦਾ ਕੰਮ ਸ਼ੁਰੂ ਕਰਾਤਾ, ਪਰ ਚੰਦ ਬੰਦੇ ਜਿਹੜੇ ਉਹ ਗੰਦਗੀ ਪਾਉਣੋਂ ਨਹੀਂ ਹਟਦੇ, ਹੁਣ ਉਹ ਆਲੇ ਦੁਆਲੇ ਜਾਲੀਆਂ ਨਾਲ ਕਵਰ ਕਰਨ ਲੱਗੇ ਆ। ਮੈਂ ਵੀ ਮਸਲਾ ਲੈ ਕੇ ਜਾਊਂਗਾ, ਜਿੰਨੇ ਵੀ ਮਸਲੇ ਉਹਨਾਂ ਨੂੰ ਲੈ ਕੇ ਵੀ ਜਾਊਂਗਾ, ਹੱਲ ਵੀ ਇਹਦਾ ਕਰਵਾਉਣ ਦੇ ਲਈ ਮੇਰਾ ਫਰਜ਼ ਆ। ਮੈਂ ਗੁਰੂ ਨਗਰੀ ਦਾ ਇੱਕ ਜ਼ਿੰਮੇਵਾਰ ਨਾਗਰਿਕ ਆ, ਇਸ ਦੇਸ਼ ਦੇ ਵਿੱਚ ਜਿੰਨਾ ਕੁ ਮੇਰਾ ਫਰਜ਼ ਬਣਦਾ ਮੈਂ ਉਹਨੂੰ ਅਦਾ ਕਰੂੰਗਾ, ਤੇ ਜਿੰਨਾ ਕੁ ਪੋਲੀਟੀਸ਼ਨ ਦਾ ਬਣਦਾ ਉਹ ਵੀ ਅਦਾ ਕਰੂਗਾ। ਤੁਹਾਡਾ ਬਣਦਾ ਤੁਸੀਂ ਵੀ ਅਦਾ ਕੀਤਾ, ਤੇ ਤੁਹਾਡੇ ਮਾਧਿਅਮ ਰਾਹੀਂ ਹੋਰ ਵੀ ਕਈ ਵੀਰਾਂ ਨੇ ਤੁਹਾਡੇ ਨਾਲ ਆਣ ਕੇ ਖਲੋ ਜਾਣਾ। ਪਹਿਲਾਂ ਤਾਂ ਇੱਕ ਤੁਰਦਾ, ਬਾਅਦ ਚ ਹਜ਼ਾਰਾਂ ਖਲੋ ਜਾਂਦੇ ਆ, ਫਿਰ ਲੱਖਾਂ ਹੋ ਜਾਂਦੇ ਆ। ਇਸ ਕਰਕੇ ਅਸੀਂ ਜਿਹੜੇ ਸੰਘਰਸ਼ੀ ਲੋਕ ਆ, ਚੜ੍ਹਦੀ ਕਲਾ ਵਾਲੇ ਲੋਕ ਆ, ਤੇ ਸੱਚੇ ਪਾਤਸ਼ਾਹ ਨੇ ਜਿਹੜੀ ਸੇਵਾ ਵਾ, ਜੇ ਨਹੀਂ ਪ੍ਰਸ਼ਾਸਨ ਕਰੂਗਾ ਤੇ ਪਤਾ ਨਹੀਂ ਕਿਹਦੇ ਕੋਲੋਂ ਲੈ ਲੈਣੀ ਆ, ਪਰ ਇਹ ਰੁਕਣੀ ਨਹੀਂ।
ਅੱਛਾ, ਹੁਣ ਇਸ ਜਗ੍ਹਾ ਨੂੰ ਲੈ ਕੇ ਕਰੋਗੇ ਕਾਰਵਾਈ, ਅੱਗੇ ਜਾਓਗੇ ਪ੍ਰਸ਼ਾਸਨ ਕੋਲ, ਡੀਸੀ ਸਾਹਿਬ ਕੋਲ ਜਾਂ ਕਾਰਪੋਰੇਸ਼ਨ ਕੋਲ?
ਬਿਲਕੁਲ ਭਾਜੀ ਜਾਊਂਗਾ ਮੈਂ। ਇਹ ਮੈਂ ਜਿੰਨੇ ਵੀ ਵਿਰਾਸਤਾਂ ਨੇ ਅੰਮ੍ਰਿਤਸਰ 'ਚ, ਜਿਹੜੇ ਜਿਹੜੇ ਇੰਪੋਰਟੈਂਟ ਮੁੱਦੇ ਨੇ, ਉਹ ਜ਼ਿਆਦਾ ਲੰਬਾ ਸਮਾਂ ਨਹੀਂ, ਇੱਕ ਅੱਧੇ ਦਿਨ 'ਚ ਹੀ, ਕਿਉਂਕਿ ਉਹ ਪ੍ਰਮਾਤਮਾ ਨੇ ਪਤਾ ਨਹੀਂ ਕਿਹੜੇ ਵੇਲੇ ਸਵਾਸ ਦਿੱਤੇ ਖੋਹ ਲੈਣੇ, ਚੰਗੇ ਕੰਮ 'ਚ ਦੇਰੀ ਨਹੀਂ ਕਰਨੀ ਚਾਹੀਦੀ। ਇਹ ਸਵੇਰੇ ਹੀ ਇਹ ਕੰਮ ਕਰਾਂਗੇ। ਜਿਹੜੇ ਡੀ ਸਾਹਿਬ ਬੈਠੇ ਹੋਣਗੇ, ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ ਬੈਠੇ ਹੋਣਗੇ, ਐਮਪੀ ਸਾਹਿਬ ਹੋਣਗੇ, ਮੈਂ ਜਿਨ੍ਹਾਂ ਨੂੰ ਵੀ ਸਵੇਰੇ ਮਿਲ ਕੇ ਇਸ ਮਸਲੇ ਦਾ ਉਹਨਾਂ ਦੇ ਨਾਲ ਗੱਲ ਕਰੂੰਗਾ ਤੇ ਕੋਸ਼ਿਸ਼ ਕਰੂੰਗਾ ਵੀ ਪ੍ਰਮਾਤਮਾ ਇਸ ਮਸਲੇ ਦਾ ਹੱਲ ਕੱਢੇ, ਤੇ ਚੰਦ ਦਿਨਾਂ 'ਚ ਹੀ ਆਪਾਂ ਇੱਥੇ ਖਲੋ ਕੇ ਤੇ ਸਾਰਿਆਂ ਦਾ ਧੰਨਵਾਦ ਵੀ ਕਰਾਂਗੇ। ਜੇ ਸਾਡਾ ਉਹ ਕੰਮ ਕਰਨਗੇ ਨਾ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਾਂਗੇ ਵੀ ਆਹ ਬੰਦੇ ਨੇ ਸਾਡੇ ਕਹੇ ਤੇ ਆਹ ਕੰਮ ਕੀਤਾ। ਅਸੀਂ ਕੋਈ ਕਿਸੇ ਨਾਲ ਨਹੀਂ, ਅਸੀਂ ਆਪਣਾ ਹੱਕ ਹੀ ਮੰਗਣ ਡਏ ਆ, ਆਪਣੀ ਨਗਰੀ ਦੇ ਲਈ ਜਿਹੜੀ ਸਾਡੀ ਜ਼ਿੰਮੇਵਾਰੀ ਆ ਉਹ ਅਦਾ ਕਰਨ ਦੇ ਲਈ ਅਸੀਂ ਜਿਹੜਾ ਇਹ ਕੰਮ ਕਰ।
ਤਾਂ ਬਿਲਕੁਲ ਦਾਅਵਾ ਕੀਤਾ ਗਿਆ ਕਿ ਜਲਦੀ ਤੋਂ ਜਲਦੀ ਇਸ ਜਗ੍ਹਾ ਤੇ ਜਿਹੜਾ ਨਿਰਮਾਣ ਹੈ ਉਹ ਹੋਵੇਗਾ। ਲਾਈਟਾਂ ਜਿਹੜੀਆਂ ਨੇ, ਜਿੰਨੇ ਵੀ ਸ਼ਬਦਾਵਲੀ ਇਸ ਜਗ੍ਹਾ ਤੇ ਲਿਖੀ ਗਈ ਆ, ਗੁਰਬਾ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਗਈਆਂ ਨੇ, ਉਹਨਾਂ ਦੇ ਵਿੱਚ ਲਾਈਟਿੰਗ ਦਾ ਜਿਹੜਾ ਕੰਮ ਆ ਉਹ ਜਲਦੀ ਤੋਂ ਜਲਦੀ ਹੋਏਗਾ। ਸੋ ਕੱਲ੍ਹ ਨੂੰ ਮਿਲ ਕੇ ਗੱਲਬਾਤ ਜਿਹੜੀ ਹੋਏਗੀ, ਅੰਮ੍ਰਿਤਸਰ ਦੇ ਜਿਹੜੇ ਖਾਸ ਮੁੱਦੇ ਹੈਗੇ ਨੇ ਚਰਚਾ ਹੋਏਗੀ। ਸੋਨੂ ਜੰਡਿਆਲਾ ਜੀ ਨੇ ਦੱਸਿਆ ਕਿ ਜਿੰਨੇ ਵੀ ਮੁੱਦੇ ਨੇ ਅੰਮ੍ਰਿਤਸਰ ਨੂੰ ਲੈ ਕੇ ਉਹ ਜ਼ਰੂਰ ਜਿਹੜੇ ਆ ਮੈਂ ਉੱਥੇ ਚਰਚਾ ਦੇ ਵਿੱਚ ਰੱਖਾਂਗਾ, ਤਾਂ ਜੋ ਆਪਣੇ ਅੰਮ੍ਰਿਤਸਰ ਗੁਰੂ ਨਗਰੀ ਨੂੰ ਸਾਫ਼ ਸੁਥਰਾ ਸਿਫਤੀ ਦਾ ਘਰ ਜਿਹੜਾ ਆ ਉਹ ਬਣਾਇਆ ਜਾਵੇ। ਹਾਲਾਂਕਿ ਸੋਨੇ ਦੀ ਚਿੜੀਆ ਆਖਦੇ ਪਏ ਆ, ਪਰ ਸੋਨੇ ਦੀ ਚਿੜੀਆ ਵਾਲਾ ਮਾਹੌਲ ਜਿਹੜਾ ਆ ਉਹ ਕਿਤੇ ਨਾ ਕਿਤੇ ਸਰਜਣ ਦੀ ਲੋੜ ਹੈਗੀ ਆ। ਸੋ ਦੇਖਦੇ ਆ ਕਿੰਨੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਇਸ ਦੇ ਉੱਪਰ ਜਿਹੜਾ ਕੰਮ ਆ ਉਹ ਕਰਦਾ ਆ, ਕਦੋਂ ਆਪਾਂ ਮੁੜ ਤੋਂ ਇਸ ਦੀ ਜਿਹੜੀ ਤਸਵੀਰ ਆ ਉਹ ਇੱਕ ਪੋਜ਼ਿਟਿਵ ਵੇ ਨਾਲ ਵਧੀਆ ਤਰੀਕੇ ਨਾਲ ਜਿਹੜੀ ਆ ਤੁਹਾਡੇ ਅੱਗੇ ਲੈ ਕੇ ਆਵਾਂਗੇ। ਮੈਨੂੰ ਦਿਓ ਇਜਾਜ਼ਤ, Living India News ਦੇ ਲਈ ਮੈਂ ਸਿਮਰਦੀਪ ਸਿੰਘ, ਅੰਮ੍ਰਿਤਸਰ।